ਬਲਾਕ ਬਠਿੰਡਾ ਦੇ ਸ਼ਹੀਦ ਗੁਰਜੀਤ ਸਿੰਘ ਇੰਸਾਂ ਅਤੇ ਬਲਾਕ ਬਾਂਡੀ ਦੇ ਪਿੰਡ ਮਹਿਤਾ ਦੇ ਸ਼ਹੀਦ ਬਲਕਰਨ ਸਿੰਘ ਇੰਸਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਪੰਦਰਵੀਂ ਬਰਸੀ ਮੌਕੇ ਪਰਿਵਾਰਕ ਮੈਂਬਰਾਂ ਅਤੇ ਸਾਧ ਸੰਗਤ ਵੱਲੋਂ ਮਾਨਵਤਾ ਭਲਾਈ ਦੇ ਕਾਰਜ ਕਰਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਐਮਐਸਜੀ Dera Sacha Sauda ਅਤੇ ਮਾਨਵਤਾ ਭਲਾਈ ਕੇਂਦਰ ਡੱਬਵਾਲੀ ਰੋਡ ਬਠਿੰਡਾ ਵਿਖੇ ਸ਼ਹੀਦਾਂ ਦੀ ਯਾਦ ਵਿੱਚ ਨਾਮ ਚਰਚਾ ਕੀਤੀ ਗਈ। ਇਸ ਦਰਮਿਆਨ ਕਵਿਰਾਜਾਂ ਵੱਲੋਂ ਕੀਤੀ ਗਈ ਸ਼ਬਦਬਾਣੀ ਨੂੰ ਸਾਧ ਸੰਗਤ ਨੇ ਇਕਾਗਰ ਚਿੱਤ ਹੋ ਕੇ ਸਰਵਣ ਕੀਤਾ ਅਤੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਅਨਮੋਲ ਵਚਨ ਸੁਣਾਏ ਗਏ। ਇਸ ਦੌਰਾਨ ਸ਼ਹੀਦਾਂ ਦੇ ਪਰਿਵਾਰਾਂ ਵੱਲੋਂ ਦਸ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੀ ਵਿਤਰਿਤ ਕੀਤਾ ਗਿਆ। ਵਾਤਾਵਰਣ ਦੀ ਸ਼ੁੱਧਤਾ ਲਈ ਪੌਦੇ ਵੀ ਲਗਾਏ ਗਏ। ਇਸ ਤੋਂ ਇਲਾਵਾ ਬਲਾਕਾਂ ਦੇ ਜ਼ਿੰਮੇਵਾਰਾਂ ਨੂੰ ਮਾਨਵਤਾ ਭਲਾਈ ਦੇ ਕਾਰਜਾਂ ਲਈ ਆਰਥਿਕ ਸਹਿਯੋਗ ਵੀ ਦਿੱਤਾ ਗਿਆ। ਇਸ ਮੌਕੇ ਸਾਧ ਸੰਗਤ ਨੂੰ ਸੰਬੋਧਨ ਕਰਦਿਆਂ ਪਚਾਸੀ ਮੈਂਬਰ ਪੰਜਾਬੀ ਸ਼ਿੰਦਰਪਾਲ ਇੰਸਾਂ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਇਸ ਦੇ ਨਾਲ ਹੀ ਨਾਮ ਚਰਚਾ ਦੌਰਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਸਾਧ ਸੰਗਤ ਨੇ ਵੀ ਇਹ ਪ੍ਰਣ ਲਿਆ ਕਿ ਅਸੀਂ ਸਾਡੇ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਸੁੱਖ ਦਾ ਸਮਾਗਮ ਹੋਏਗਾ, ਅਸੀਂ ਪੂਜਨੀ ਗੁਰੂ ਜੀ ਵੱਲੋਂ ਦਰਸਾਏ ਗਏ ਮਾਨਵਤਾ ਭਲਾਈ ਦੇ ਕਾਰਜਾਂ ਦੇ ਤਹਿਤ ਹੀ ਇਹਨਾਂ ਦਿਨਾਂ ਨੂੰ ਯਾਦਗਾਰ ਮਨਾਇਆ ਕਰਾਂਗੇ।
ਮਾਲਕ ਦਾ ਗੁਣਗਾਨ, ਵਾਹਿਗੁਰੂ ਦਾ ਜਸ ਕੀਰਤਨ ਕਰ ਰਹੇ ਹੋ, ਗਾ ਰਹੇ ਹੋ। ਜੋ ਵੀ ਰਿਸ਼ਤੇਦਾਰ ਸਾਹਿਬਾਨ, ਮਿੱਤਰ ਪਿਆਰੇ, ਦੂਰੋਂ ਨੇੜਿਓਂ ਸਾਧ ਸੰਗਤ, ਵੱਖ-ਵੱਖ ਸੰਮਤੀਆਂ ਦੇ ਸੇਵਾਦਾਰ, ਜ਼ਿੰਮੇਦਾਰ, ਪਚਾਸੀ ਮੈਂਬਰ ਭੈਣ ਭਾਈ, ਸ਼ਾਹੀ ਦਰਬਾਰ ਡੇਰਾ ਸੱਚਾ ਸੌਦਾ ਸਰਸਾ ਤੋਂ ਵੀ ਕਾਫੀ ਭੈਣ ਭਾਈ ਪਹੁੰਚੇ ਹਨ। ਬਾਈ ਗੁਰਜੀਤ ਜੀ ਦਾ ਪਰਿਵਾਰ, ਡੈਡੀ ਬਾਈ ਜਰਨੈਲ ਸਿੰਘ ਜੀ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਨਾਲ ਬਾਈ ਰਾਜਵੀਰ ਜੀ, ਸਦਾਗਰ ਜੀ, ਕੁਲਤਾਰ ਸਿੰਘ ਜੀ, ਹੋਰ ਵੀ ਭੈਣਾਂ ਭਾਈ ਕਾਫੀ ਪਹੁੰਚੇ ਹਨ। ਬਾਈ ਬਲਕਰਨ ਸਿੰਘ ਜੀ ਦਾ ਪਰਿਵਾਰ, ਬਾਈ ਜਸਕਰਨ ਜੀ, ਸਾਰੇ ਪਰਿਵਾਰ ਹੀ ਰਿਸ਼ਤੇਦਾਰ ਸਾਹਿਬਾਨ ਪਹੁੰਚੇ ਹਨ।
ਸੋ ਅੱਜ ਅਸੀਂ ਇਸ ਸ਼ਹੀਦਾਂ ਦੀ ਯਾਦ ਵਿੱਚ ਨੂੰ ਤਾਜ਼ਾ ਕਰਨ ਵਾਸਤੇ ਜਿਨ੍ਹਾਂ ਨੇ ਵੀ ਆ ਕੇ ਤੁਸੀਂ ਆਪਣੀ ਹਾਜ਼ਰੀ ਲਵਾਈ ਹੈ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਸਾਰੇ ਭੈਣ ਭਾਈ ਦੋਨਾਂ ਬਲਾਕਾਂ ਤੋਂ, ਬਲਾਕ ਬਾਂਡੀ ਔਰ ਬਲਾਕ ਬਠਿੰਡਾ ਤੋਂ ਸਾਰੀ ਸਾਧ ਸੰਗਤ ਸਾਡੇ ਸ਼ਹੀਦ ਬਾਈ ਬਲਕਰਨ ਜੀ ਇੰਸਾਂ ਔਰ ਬਾਈ ਗੁਰਜੀਤ ਜੀ ਇੰਸਾਂ ਦੀ ਪੰਦਰਵੀਂ ਬਰਸੀ ਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਹਾਂ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ। ਤਾਂ ਮੈਂ ਤਾਂ ਬਾਈ ਜੀ ਨੇ ਵੈਸੇ ਸਾਰਾ ਕੁਝ ਦੱਸ ਹੀ ਦਿੱਤਾ, ਜਿਹੜੀ ਪਰਿਵਾਰ ਐਸੇ ਪਰਿਵਾਰ ਨੂੰ ਸੇਵਾ ਵਿੱਚ ਆਪਣੀ ਕੁਰਬਾਨੀ ਦੇ ਜਾਂਦੇ ਆ। ਬਾਈ ਜੀ ਦੋਨੋਂ ਹੀ ਬਾਈ ਭਰ ਜਵਾਨੀ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਨਾਂ ਆਪਣੀ ਜਵਾਨੀ ਲਾ ਗਈ।
ਅੱਜ ਅਸੀਂ ਸ਼ਹੀਦ ਗੁਰਜੀਤ ਸਿੰਘ ਔਰ ਸ਼ਹੀਦ ਬਲਕਰਨ ਸਿੰਘ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਬਰਸੀ ਦੇ ਰੂਪ ਵਿੱਚ ਸਾਰੀ ਸਾਧ ਸੰਗਤ ਬਠਿੰਡਾ ਬਲਾਕ, ਬਾਂਡੀ ਬਲਾਕ ਦੀ ਸਾਧ ਸੰਗਤ ਨਾਮ ਚਰਚਾ ਕਰ ਰਹੀ ਹੈ। ਤਾਂ ਬਹੁਤ ਹੀ ਗਿਣਤੀ ਦੇ ਵਿੱਚ ਬਹੁਤ ਹੀ ਭਾਰੀ ਇਕੱਠ ਹੈ। ਸੋ ਅੱਜ ਇਸ ਪਰਿਵਾਰ ਨੇ, ਗੁਰਜੀਤ ਸਿੰਘ ਦੇ ਪਰਿਵਾਰ ਔਰ ਬਾਈ ਬਲਕਰਨ ਸਿੰਘ ਜੀ ਦੇ ਪਰਿਵਾਰ ਨੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਹੈ।
ਤਾਂ ਤੁਸੀਂ ਤਸਵੀਰਾਂ ਵਿੱਚ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸ਼ਹੀਦ ਗੁਰਜੀਤ ਸਿੰਘ ਇੰਸਾਂ ਅਤੇ ਬਲਕਰਨ ਇੰਸਾਂ ਦੀ ਬਰਸੀ ਮੌਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਅਤੇ ਸਥਾਨਕ ਸਾਧ ਸੰਗਤ ਵੱਲੋਂ ਮਾਨਵਤਾ ਭਲਾਈ ਦੇ ਕਾਰਜ ਕਰਕੇ ਇਸ ਬਰਸੀ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਯਾਦਗਾਰ ਬਣਾਇਆ ਗਿਆ ਹੈ। ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਨੂੰ ਜੋ ਵਿਊਅਰਸ ਇਸ ਰਿਪੋਰਟ ਨੂੰ ਦੇਖ ਰਹੇ ਹਨ, ਕਿਵੇਂ ਦੇਖਦੇ ਹਨ, ਆਪਦੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।